ਪ੍ਰਧਾਨ ਜੀ ਆ ਗਏ, ਤੁਸੀਂ ਸਾਰੇ ਬੈਠਣ ਦੀ ਵੀਰ ਬਣ ਕੇ।
ਆ ਜਾ ਇੱਧਰ। ਆ ਚੱਲੇ।
ਹੁਣੇ ਕਰਦੇ ਤੁਹਾਡੇ ਨਾਲ ਗੱਲਬਾਤ ਸਾਰੀ। ਹਾਂਜੀ, ਬੈਠੋ ਸਾਰੇ, ਬਹਿ ਜਾਓ ਵੀਰ ਬਣ ਕੇ, ਜਿੰਨੇ ਪਾਸੇ ਤੋਂ ਆ ਜਾਓ ਸਾਰੇ, ਉਰੇ ਆ ਜਾਓ ਨੇੜੇ। ਬਹਿ ਜਾਓ ਕਰਾ ਭਰਾ ਬਣ ਕੇ ਸਾਰੇ। ਬਹਿ ਕੇ ਗੱਲ ਸਾਰੀ ਸੁਣ ਜੂ, ਤੁਹਾਨੂੰ ਗੱਲ ਸਮਝੂਗੀ, ਐਂ ਲੋਟ ਨਹੀਂ ਆਉਂਦੀ ਖੜਿਆ ਤੂੰ।
Hello, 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 hello. Check, hello. Hello, hello, check, hello, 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 hello.
ਉੱਥੇ ਬੈਠ ਕਰਨ, ਹੋ ਤੇ ਜਾਵੜਾ ਚਾਚੂ ਕੋਲ।
ਉਹ ਨੇੜ ਨੂੰ ਹੋ ਜਾਓ ਬਾਈ, ਆ ਸੁਣ ਲਓ ਪ੍ਰਧਾਨ ਜੀ ਕੋਲੋਂ ਕੀ ਕਹਿੰਦੇ ਆ, ਨੇੜ ਨੂੰ।
ਉਹ ਝੰਡੇ ਦਾ ਥੱਲੇ ਕਰ ਲਓ।
ਪਹਿਲਾਂ ਤਾਂ ਯਾਰ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਯਾਨੀ ਜਿਹੜੀ ਅਸੀਂ ਗੱਲ ਨੂੰ ਬਹੁਤ ਟਾਈਮ ਤੋਂ, ਯਾਨੀ ਮੈਨੂੰ ਵੀ 20 ਸਾਲ ਹੋ ਗਏ ਜਥੇਬੰਦੀ ਚ ਆਏ ਨੂੰ, ਯਾਨੀ ਜਿਹੜੀ ਤੁਸੀਂ ਨੌਜਵਾਨੀ ਅੱਜ ਆਏ ਹੋ ਇੱਧਰਲੇ ਪਾਸੇ ਨੂੰ, ਇਹ ਸਰਕਾਰ ਵਾਸਤੇ ਬਹੁਤ ਵੱਡਾ ਕੰਮ ਹੈ। ਯਾਨੀ ਸੀਆਈਡੀ ਵੀ ਵਿੱਚ ਫਿਰਦੀ ਹੈ, ਸਰਕਾਰ ਵੀ ਵਿੱਚ ਫਿਰਦੀ ਹੈ। ਇੱਧਰੋਂ ਆਪਾਂ ਕੱਲ੍ਹ ਵੀ ਗੱਲ ਕਰੀ, ਪਰਸੋਂ ਮੀਟਿੰਗ ਕਰਾਈ ਹੈ, ਅੱਜ ਵੀ ਹੈ ਵੀ ਯਾਰ ਇਹ ਗੱਲ ਤੋਂ ਬਹੁਤ ਚੌਕਸ ਰਹਿਣ ਦੀ ਲੋੜ ਹੈ ਸਾਰਿਆਂ ਨੂੰ, ਖਾਸ ਕਰਕੇ ਜਿਹੜੇ ਉਰੇ ਹੋਣਗੇ ਵਲੰਟੀਅਰ। ਬਾਕੀ ਜਿਹੜਾ ਉੱਧਰ ਨਾਕਿਆਂ ਤੇ ਹੋਣਗੇ, ਉਹਨਾਂ ਵਾਸਤੇ ਬਹੁਤ ਚੌਕਸ ਰਹਿਣ ਦੀ ਲੋੜ ਹੈ।